ਕੀ ਹਾਲ ਕਿਸਾਨ ਭਰਾਵੋ? ਕਾਫੀ ਟਾਈਮ ਹੋ ਗਿਆ ਸੀਗਾ, ਆਪਾਂ ਵੀਡੀਓ ਨਹੀਂ ਪਾ ਸਕੇਗੇ ਤੇ ਟਰੈਕਟਰ ਤਾਂ ਆਪਣੇ ਕੋਲੇ ਆਉਂਦੇ ਹੀ ਰਹਿੰਦੇ ਹੈਗੇ। ਹੁਣ ਆਪਾਂ ਨਵਾਂ ਲੈ ਕੇ ਆਏ ਹਾਂ ਚਾਰ ਸੌ ਪਚਾਸੀ, ਦੋ ਹਜ਼ਾਰ ਬਾਈ ਮਾਡਲ ਹੈ। ਅਗਲੇ ਟਾਇਰ B K T ਦੇ ਨੇਗੇ। ਕੰਡੀਸ਼ਨ ਦਾ ਬਿਲਕੁਲ ਰੁਪਈਏ ਦਾ ਰੁਪਈਆ ਪਿਆ ਹੈਗਾ। ਦੋ ਹਜ਼ਾਰ ਬਾਈ ਮਾਡਲ ਹੈ, ਬਠਿੰਡੇ ਦਾ ਨੰਬਰ ਹੈ P B zero ਤਿੰਨ। ਕੰਡੀਸ਼ਨ ਬਿਲਕੁਲ ਨਵੀਂ ਪਈ ਹੈਗੀ। ਅਜੇ ਤੱਕ ਪੈਰਦਾਨ ਪੈਡਲਾਂ ਤੇ ਰੁਪਈਏ ਦਾ ਰੁਪਈਆ ਰੰਗ ਪਿਆ ਹੈਗਾ। ਬਹੁਤ ਜ਼ਿਆਦਾ ਸੋਹਣਾ ਟਰੈਕਟਰ ਹੈਗਾ, ਖੇਤੀ ਦੇ ਕੰਮ 'ਚ ਹੀ ਚੱਲਿਆ ਹੋਇਆ ਹੈਗਾ। ਟਾਇਰ ਇਹਦੇ ਜੇ ਕੇ ਦੇ ਪਿਛਲੇ ਹੈਗੇ ਨਵੇਂ ਜਮਾਂ, ਇਹ ਆਪਣੇ ਟਾਇਰ ਪਵਾਏ ਆ ਇਹਦੇ। ਪਹਿਲਾਂ ਵਾਲੇ ਟਾਇਰ ਵੀ ਇਹਦੇ ਬਹੁਤ ਪਏ ਸੀ, ਉਹ ਨਾਲ ਦੇ ਟਾਇਰ ਸੀਗੇ, ਪਰ ਉਹ ਟਾਇਰ 'ਚ ਇੱਕ ਕੱਟ ਸੀਗਾ, ਕੱਟ ਕਰਕੇ ਆਪਾਂ ਨੂੰ ਬਦਲਣਾ ਪੈ ਗਿਆ ਟਾਇਰ। ਅਤੇ ਟਰੈਕਟਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਵਧੀਆ ਪਈ ਹੈਗੀ, ਰੁਪਈਆ ਦੀ ਰੁਪਈਆ ਕੰਡੀਸ਼ਨ ਪਈ ਹੈ, ਜਿਵੇਂ ਸ਼ੋਅਰੂਮ 'ਚੋਂ ਕਢਾ ਲਿਆ ਜਾਏ ਜਾਂ ਜਿਹੋ ਜਿਹਾ ਇਹ ਟਰੈਕਟਰ ਲੈ ਲਿਆ, ਬਹੁਤ ਜ਼ਿਆਦਾ ਸੋਹਣੀ ਕੰਡੀਸ਼ਨ ਹੈਗੀ। ਸਾਰੇ ਕਿਤੇ ਰੰਗ ਰੁੰਗ ਐ ਰੁਪਈਏ ਦਾ ਰੁਪਈਆ ਰੰਗ ਪਿਆ ਹੈਗਾ। ਮਗਰਾੜਾਂ ਦੇ ਤਾਂ ਬੰਦਾ ਵੀ ਨਹੀਂ ਬੈਠਣ ਦਿੱਤਾ ਹੈਗਾ। ਬਹੁਤ ਜ਼ਿਆਦਾ ਸੋਹਣਾ ਹੈਗਾ। ਸਾਰੀ ਅਸੈਸਰੀ ਨਾਲ ਹੈਗੀ ਹੈਗੀ, ਡੰਡਾ, ਫੱਟੀ, ਛਤਰੀ, ਜਿੰਨਾ ਵੀ ਕੰਪਨੀ ਵੱਲੋਂ ਆਉਂਦਾ ਹੈਗਾ ਸਾਰਾ ਸਾਰਾ ਸਮਾਨ ਨਾਲ ਹੈਗਾ ਤੇ ਕਿਤੇ ਵੀ ਟੱਕ ਨਹੀਂ ਲੱਗਿਆ ਹੋਇਆ ਹੈਗਾ, ਸਕ੍ਰੈਚ ਨਹੀਂ ਹੈਗਾ ਕਿਤੇ ਵੀ। ਬਹੁਤ ਜ਼ਿਆਦਾ ਸੋਹਣਾ ਟਰੈਕਟਰ ਹੈਗਾ, ਬਹੁਤ ਸਮਾਈ 'ਚ ਰੱਖਿਆ ਹੋਇਆ ਵੀਰ ਨੇ। ਇਹ ਆਪਾਂ ਲੈ ਆਏ ਬਈ, ਤਲਵੰਡੀ ਸਾਬੋ ਮਿਲੂਗਾ ਟਰੈਕਟਰ ਇਹ। ਨੰਬਰ ਮੈਂ ਵੀਡੀਓ ਦੇ ਉੱਪਰ ਪਾ ਦੂੰਗਾ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਜਮਾਂ ਹੀ ਨਵਾਂ ਟਰੈਕਟਰ ਪਿਆ ਹੈਗਾ। ਕੱਲੀ ਵਾਹੀ ਦੇ ਕੰਮ 'ਚ ਚੱਲਿਆ, ਬਹੁਤ ਸਾਂਭ ਕੇ ਚੱਲਿਆ ਹੋਇਆ ਟਰੈਕਟਰ ਹੈਗਾ। ਕਿਤੇ ਵੀ ਚਾਬੀ ਨਹੀਂ ਲੱਗੀ ਹਜੇ ਤੱਕ। ਦੋ ਹਜ਼ਾਰ ਬਾਈ ਮਾਡਲ ਹੈ, ਬਠਿੰਡੇ ਦਾ ਨੰਬਰ ਹੈ। ਚਲਾਈ ਦਾ, ਇੰਜਨ ਗੇਅਰ ਦਾ ਫੁੱਲ ਗਾਰੰਟੀ ਹੈਗੀ, ਕੋਈ ਪ੍ਰੋਬਲਮ ਨਹੀਂ ਹੈਗੀ। ਇੰਜਨ ਗੇਅਰ ਬਿਲਕੁਲ ਓਕੇ ਹੈਗਾ। ਦੇਖੋ, ਇਹਦਾ ਕੁਛ ਵੀ ਨਹੀਂ ਹੋਇਆ, ਜਮਾਂ ਨਵੇਂ ਦਾ ਨਵਾਂ ਟਰੈਕਟਰ ਪਿਆ ਹੈਗਾ। ਜਿਹੜੇ ਵੀਰ ਨੇ ਨਵਾਂ ਲੈਣਾ ਹੈਗਾ, ਉਹਨੂੰ ਇਹਦਾ ਰੇਟ 'ਚ ਬਹੁਤ ਫਾਇਦਾ ਹੋ ਜਾਊਗਾ। ਚੱਲਿਆ ਬਹੁਤ ਘੱਟ ਹੈਗਾ। ਆਹ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਵਧੀਆ ਟਰੈਕਟਰ ਹੈਗਾ। ਕੰਡੀਸ਼ਨ ਬਿਲਕੁਲ ਨਵੀਂ ਪਈ ਹੈਗੀ। ਨੰਬਰ ਵੀ ਵੇਖ ਲਓ, ਬਠਿੰਡੇ ਦਾ ਨੰਬਰ ਹੈ ਪੀ ਬੀ ਜ਼ੀਰੋ ਤਿੰਨ, ਦੋ ਹਜ਼ਾਰ ਬਾਈ ਮਾਡਲ ਆ। ਰੇਟ ਇਹਦੇ ਤੇ ਲਿਖਿਆ ਹੋਇਆ ਪੰਜ ਲੱਖ ਪੱਚੀ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਜੇ ਕਿਸੇ ਵੀਰ ਨੇ ਲੋਨ ਵੀ ਕਰਵਾਉਣਾ ਤੇ ਲੋਨ ਵੀ ਹੋ ਜਾਊਗਾ, ਘੱਟੋ ਘੱਟ ਅੱਸੀ ਪਚਾਸੀ ਪਰਸੈਂਟ ਲੋਨ ਹੋ ਜਾਊਗਾ ਇਹਦੇ ਤੇ, ਵੱਧ ਵੀ ਹੋ ਸਕਦਾ ਹੈਗਾ। ਅੱਸੀ ਪਚਾਸੀ ਪਰਸੈਂਟ ਲੋਨ ਤਾਂ ਘੱਟ ਤੋਂ ਘੱਟ ਹੀ ਮੰਨ ਕੇ ਚੱਲੋ ਤੁਸੀਂ। ਤੇ ਬਾਕੀ ਜਿਹੜੇ ਵੀਰ ਨੇ ਵੇਖਣਾ ਹੈਗਾ ਟਰੈਕਟਰ ਜਾਂ ਖਰੀਦਣਾ ਇਹ, ਉਹ ਤਲਵੰਡੀ ਸਾਬੋ। ਟਰੈਕਟਰ ਪੂਰਾ ਓਕੇ ਪਿਆ ਹੈਗਾ, ਤੁਸੀਂ ਬਾਹ ਕੇ ਤਸੱਲੀ ਕਰ ਸਕਦੇ ਹੋਗੇ।